ਕਹਿਣ ਦਾ ਚਾਹੇ ਦਸ ਕਿਲੋ ਕਹਾਲੇ ਕੋਈ, ਅੱਠ ਲੀਟਰ ਦੁੱਧ ਪੂਰਾ।
ਹਾਂਜੀ, ਕੰਡੇ ਵਾਲਾ ਚਾਹੇ ਦੋ ਟੰਗ ਚਲੇ ਤੋਰ ਦੇ ਭਰਾ।
ਹਾਂ, ਕੰਡੇ ਵਾਲਾ। ਚਾਰਜ ਹੋਵੇ ਬਾਈ ਆਪਣੇ ਬੰਦੇ ਦਾ ਇਹ। ਆਪਣੀ ਇਹ ਵੀ ਚੈੱਕ ਕਰਵਾਈ ਵੀ ਆ, ਅਗਲਾ ਇਹਨੂੰ ਵੀ ਚੈੱਕ ਕਰਵਾ ਕੇ ਲੈ।
ਤੋਕੜ ਗੱਬਣ ਚੈੱਕ ਕਰਵਾਈ ਵੇ ਬਾਈ ਜੀ।
ਹਾਂ, ਇਹ ਵੀ ਪੂਰੀ ਠੰਡੀ ਆ, ਚਾਹੇ ਬਿਨਾਂ ਨਿਆਣੇ ਤੋਂ ਝੋਲੇ ਬੰਦਾ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਲਿਓ ਜੀ, ਮੋੜ ਦਿਓ।
ਇਹ
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੁਣਸਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਚਾਰ ਗਾਵਾਂ, ਦੋ ਤੋਕੜ ਗੱਬਣ ਤੇ ਦੋ ਤੋਕੜ। ਠੀਕ ਹੈ ਜੀ, ਚੈੱਕ ਕਰਦੇ ਹਾਂ, ਚੈੱਕ ਪਾਸ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਪਿੰਡ ਪੂਰਨ ਸਿੰਘ ਜੀ, ਕੌਣ ਸੀ ਜੀ?
ਪਿੰਡ, ਜ਼ਿਲ੍ਹਾ?
ਬਰਨਾਲਾ ਜੀ।
ਹਾਂ, ਵੈੜ ਦੀ ਜਾਣਕਾਰੀ ਦਿਓ ਪਹਿਲੀ ਜੀ।
ਸਵਾ ਦੋ ਮਹੀਨੇ ਦੀ ਗੱਭਣ ਆ ਵੀਰੇ।
ਇੱਕ ਮਿੰਟ। ਹਾਂਜੀ, ਸਵਾ ਦੋ ਮਹੀਨੇ ਦੀ ਗੱਭਣ, ਦੁੱਧ?
ਹਾਂ ਵੀਰੇ, ਸੱਤ ਲੀਟਰ ਦੁੱਧ ਆ ਵੀਰੇ, ਚੈੱਕ ਪਾਸ ਆ ਬਾਈ, ਠੰਡੀ ਠੰਡੀ ਪੂਰੀ ਆ, ਚਾਹੇ ਬਿਨਾਂ ਨਿਆਣੇ ਤੋਂ ਚੋਵੇ ਬੰਦਾ, ਇੰਨੀ ਗਾਰੰਟੀ ਆ, ਥਣਾ ਥਣਾ ਦੀ ਪੂਰੀ ਓਕੇ ਆ ਬਾਈ।
ਹਾਂਜੀ, ਠੀਕ ਆ, ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ।
ਹਾਂ,
ਠੀਕ ਹੈ ਜੀ, ਤੋਰ ਦੋ ਭਰਾ। ਤਿੰਨ ਮਹੀਨੇ ਆ, ਸਵਾ ਦੋ ਮਹੀਨੇ ਦੀ ਚੈੱਕ।
ਸਵਾ ਦੋ ਮਹੀਨੇ ਦੀ ਬਾਈ ਆਪਣੀ ਚੈੱਕ ਕਰਵਾਈ ਹੋਈ, ਅਗਲਾ ਚੈੱਕ ਕਰਵਾ ਕੇ ਲੈ ਜੀ।
ਠੀਕ ਹੈ ਜੀ।
ਹਾਂ,
ਲੋ ਭਰਾ, ਛੋਟਾ ਕੰਨ, ਚੰਗਾ ਕੱਦ ਬੇਟਾ। ਮੋੜ ਲਓ। ਸੱਤ ਲੀਟਰ ਦੁੱਧ ਦੱਸਦਾ ਬਈ।
ਪਹਿਲਾ ਸੂਆ ਸੂਈ ਹੋਈ ਇਹ, ਦੂਜੇ ਖਾਤਰ ਗੱਭਣਾ।
ਠੀਕ ਆ, ਦੂਜੇ ਸੱਤ ਗੱਭਣ।
ਹਾਂ,
ਠੀਕ ਆ, ਕੋਈ ਗੱਲ ਨੀ, ਕੋਈ ਗੱਲ ਨੀ।
ਹੂੰ, ਆਏ ਪਤਾ ਜੀ,
ਲਿਓ ਲਿਓ ਲਿਓ, ਬੰਦ ਮੜਾ ਜਾ।
ਬੱਸੀ ਪਲੀ ਪੂਰੀ ਬਹੁਤ ਆ।
ਠੀਕ ਆ, ਅਗਲਾ ਚੈੱਕ ਕਰਵਾ ਦਾ ਵੀ ਯਾਰ।
ਹਾਂ, ਆਪਣੀ ਚੈੱਕ ਕਰਵਾਈ, ਆਪਾਂ ਚੈੱਕ ਕਰਵਾ ਕੇ ਦੇ ਦਿਆਂਗੇ ਅਗਲੇ ਨੂੰ।
ਠੀਕ ਆ,
ਆਦਾ ਡਾਕਟਰ ਵਾਲਾ ਬੰਦਾ ਘਰੋਂ ਲਿਆਵੇ ਪਿੰਡੋਂ।
ਠੀਕ ਆ, ਠੀਕ ਆ। ਲਓ ਜੀ, ਥਣ ਚੈੱਕ ਕਰ ਸਕਦੇ ਹੋ।
ਹੂੰ, ਦੁੱਧ ਸੱਤ ਲੀਟਰ ਆ, ਠੰਡੀ ਸੀਲ ਪੂਰੀ ਫੁੱਲ ਆ, ਜਿੰਨੀ ਕਹੇ ਉਨੀ ਆ।
ਠੀਕ ਆ, ਲਓ ਦਿੱਲੀ ਵੀ ਚੈੱਕ ਕਰ ਸਕਦਾ। ਲਓ
ਹੂੰ, ਕੁਛ ਨਹੀਂ ਕਹਿੰਦੇ।
ਠੀਕ ਹੈ ਜੀ, ਠੀਕ ਹੈ ਵੀਰੇ। ਰੇਟ ਭਰਾ ਦਾ?
ਰੇਟ ਫੋਨ ਦੀ ਕਰ ਲਾਂਗੇ, ਚਾਰੇ ਗਾਂਗੇ ਵੀਰੇ।
ਠੀਕ ਆ, ਅਗਲੀ ਦਾ ਦੱਸੋ ਜੀ।
ਹੂੰ, ਇਹ ਚਾਰ ਮਹੀਨੇ ਦੀ ਗੱਭਣਾ ਵੀਰੇ, ਪੰਜਵਾਂ ਮਹੀਨਾ ਲੱਗ ਗਿਆ ਇਹਨੂੰ, ਤੇ ਦੁੱਧ ਕਹਿਣ ਦਾ ਚਾਹੇ ਦਸ ਕਿਲੋ ਕਹਾਲੇ ਕੋਈ, ਅੱਠ ਲੀਟਰ ਦੁੱਧ ਪੂਰਾ।
ਹਾਂਜੀ ਹਾਂਜੀ ਹਾਂਜੀ, ਕੰਡੇ ਵਾਲਾ ਚਾਹੇ ਦੋ ਟੰਗ ਚਲੇ ਤੋਰ ਦੇ ਭਰਾ।
ਹਾਂ, ਕੰਡੇ ਵਾਲਾ। ਚਾਰਜ ਹੋਵੇ ਬਾਈ ਆਪਣੇ ਬੰਦੇ ਦਾ ਇਹ। ਆਪਣੀ ਇਹ ਵੀ ਚੈੱਕ ਕਰਵਾਈ ਵੀ ਆ, ਅਗਲਾ ਇਹਨੂੰ ਵੀ ਚੈੱਕ ਕਰਵਾ ਕੇ ਲੈ।
ਤੋਕੜ ਗੱਬਣ ਚੈੱਕ ਕਰਵਾਈ ਵੇ ਬਾਈ ਜੀ।
ਹਾਂ, ਇਹ ਵੀ ਪੂਰੀ ਠੰਡੀ ਆ, ਚਾਹੇ ਬਿਨਾਂ ਨਿਆਣੇ ਤੋਂ ਝੋਲੇ ਬੰਦਾ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਲਿਓ ਜੀ, ਮੋੜ ਦਿਓ।
ਇਹ ਤੀਜੇ ਸੂਏ ਦੀ ਖਾਤਰ ਗੱਭਣਾ।
ਇਹ ਤੀਜੀ ਸੂਈ ਦੀ।
ਹਾਂ, ਜਮਾ ਕਹਿਣ ਤੇ ਹੀ ਰਹਿਣ ਵਾਲਾ ਵੀ ਉਹ।
ਠੀਕ ਹੈ, ਰੀਜਨਲ। ਠੀਕ ਹੈ।
ਹੂੰ
ਲੋ ਭਰਾ, ਬਾਕੀ ਤੁਹਾਨੂੰ ਦਿਖਾਉਣੇ ਆਪਾਂ ਜ਼ੂਮ ਕਰਕੇ ਥੋੜਾ ਜਿਹਾ ਥਣ ਥੁਣ ਦੇ ਕਰਮਾਂ ਵਾਲੀ। ਤੇ ਲੋ ਜੀ, ਥਣ ਚੈੱਕ ਕਰ ਸਕਦੇ ਭਰਾ। ਆਪਾਂ ਇਸ ਤੋਂ ਜ਼ੂਮ ਕੀਤਾ, ਉਹ ਆਪਣੀ ਨਾਰਮਲ ਵੀਡੀਓ ਹੁੰਦੀ ਹੈ।
ਲੈ, ਪੂਰੀ ਠੰਡੀ ਠੰਡੀ ਹੈ, ਮੈਂ ਮਰਜ਼ੀ ਹੋ ਕਰੀਏ ਬੰਦਾ।
ਠੀਕ ਹੈ ਜੀ।
ਠੀਕ ਆ ਭਰਾ। ਹਾਂਜੀ, ਅਗਲੀ ਦਾ ਦੱਸੋ ਜੀ।
ਅਗਲੀ ਨੂੰ ਬਾਈ ਸੂਈ ਨੂੰ ਹੋ ਗਏ ਚਾਰ ਮਹੀਨੇ, ਦੁੱਧ ਤੇਰਾਂ ਲੀਟਰ।
ਹਾਂਜੀ। ਹਾਂਜੀ।
ਤੇ ਇੱਕ ਅੱਜ ਟੀਕਾ ਭਰਾ, ਇੱਕ ਕੱਲ ਨੂੰ ਟੀਕਾ ਭਰਾਵਾਂਗੇ ਵੀਰੇ।
ਠੀਕ ਆ।
ਪਹਿਲੀ ਵਾਰੀ ਟੀਕਾ ਭਰਾ, ਇਹ ਕੋਈ ਦੂਜੀ ਵਾਰ ਨਹੀਂ ਭਰਾਇਆ।
ਓਕੇ।
ਹਾਂ,
ਲਓ ਜੀ, ਤੋਕੜਾ ਵੀਰੇ?
ਇਹ ਤੋਕੜਾ ਬਾਈ।
ਠੀਕ ਆ, ਤੋਰ ਦੋ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ ਕਰਮਾਂ ਵਾਲੀ। ਰੇਟ ਬਾਈ ਕਹਿੰਦਾ ਸਾਰਿਆਂ ਦੇ ਫੋਨ ਤੇ ਹੋਣਗੇ, ਕਿਉਂਕਿ ਪਹਿਲਾਂ ਦੱਸਤਾ ਤੁਹਾਨੂੰ, ਕਈ ਭਰਾ ਫਿਰ ਅਗਲਾ ਰੇਟ ਨਹੀਂ ਪੁੱਛਿਆ ਨਾ। ਰੇਟ ਬਾਈ ਜਾਇਜ਼ ਹੀ ਹੋਣਗੇ?
ਬੱਸੀਆਂ ਦੇ
ਠੀਕ ਆ।
ਫੋਨ ਕਰਕੇ ਪਤਾ ਲੱਗੂ, ਫੋਨ ਕਰੇ ਜਦੋਂ ਤੇ ਵੀ ਰੇਟ ਕਿਹੜਾ, ਜਾਂ ਬੱਸੀਆਂ ਵਾਲਾ ਹੋਊ ਆਪਣਾ ਰੇਟ।
ਠੀਕ, ਹਾਂਜੀ, ਠੀਕ ਆ, ਠੀਕ ਆ।
ਪਹਿਲਾਂ ਵੀ ਨਹੀਂ ਵੱਧ ਹੁੰਦੇ ਬਈ ਆਪਣੇ ਰੇਟ।
ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਬੈਗ ਸੀ ਨਾਲ ਨਾਲ।
ਉਹ ਵਿਕ ਗਈਆਂ ਬਾਈ,
ਲੋ ਭਰਾ, ਪਹਿਲਾਂ ਆਪਾਂ ਵੀਡੀਓ ਬਣਾ ਕੇ ਅੱਜ ਹਫ਼ਤਾ ਹੋ ਗਿਆ ਕਿ ਚਾਰ ਪੰਜ ਦਿਨ ਹੋ ਗਏ?
ਚਾਰ ਪੰਜ ਦਿਨ ਹੋ ਗਏ ਬਈ। ਆਹ ਦੋ ਗਾਈਆਂ ਆਪਣੇ ਘਰੋਂ ਨੇ, ਇੱਕ ਆਹ ਬੱਸੀ ਆਪਣੀ, ਇੱਕ ਉਹ ਚੌ ਚਾਰ ਨੰਬਰ ਵਾਲੀ, ਇਹ ਦੋਵੇਂ ਗਾਈਆਂ ਘਰੋਂ ਨੇ ਆਪਣੀਆਂ।
ਠੀਕ ਆ, ਠੀਕ ਆ, ਠੀਕ ਆ। ਲੋ ਭਰਾ, ਠੀਕ ਹੈ ਜੀ। ਹਾਂਜੀ, ਚਾਰ ਨੰਬਰ ਦਾ ਦੱਸੋ ਜੀ।
ਇਹ ਵੀਰੇ ਹੋ ਗਏ ਅੱਜ ਬਾਈ ਤੇਈ ਦਿਨ ਟੀਕਾ ਭਰਾਈ ਨੂੰ, ਤੇ ਦੁੱਧ ਬਾਰਾਂ ਲੀਟਰ ਇਹ ਥੱਲੇ ਵੀ।
ਹੂੰ ਹੂੰ ਠੀਕ ਆ,
ਠੰਡੀ ਸੀਲ ਇੰਨੀ ਆ, ਚਾਹੇ ਨਿਆਣਾ ਬੰਦਾ ਪਾਵੇ ਚਾਹੇ ਨਾ ਪਾਵੇ, ਪੂਰੀ ਠੰਡੀ ਸੀਲ ਆ, ਲੱਤ ਨਹੀਂ ਚੱਕ ਜਿੱਥੇ ਖੜ ਗਈ।
ਠੀਕ ਆ। ਦੁੱਧ ਬਾਰਾਂ ਲੀਟਰ ਹੈ।
ਬਾਰਾਂ ਲੀਟਰ।
ਠੀਕ ਆ,
ਇਹ ਅੱਜ ਬਾਈ ਦਿਨ ਹੋ ਗਏ ਟੀਕਾ ਭਰਾਈ ਨੂੰ।
ਠੀਕ ਆ। ਲੋ ਭਰਾ, ਚੈੱਕ ਕਰ, ਤੋਰ ਦੋ।
ਹੂੰ
ਲੋ ਜੀ, ਕੱਦ ਬੈੱਡ ਸੁੱਕੋ।
ਠੰਡੀ ਠੁੰਡੀ, ਚਾਰੂ ਚੂਰੂ, ਚਾਰੇ ਗਾਈਆਂ ਫੋਲਣ, ਜਿਹੜਾ ਮਰਜ਼ੀ ਉਸ ਪਾ ਦੇ ਉਹੀ ਖਾ ਲੈਂਦੇ ਨੇ।
ਠੀਕ ਹੈ ਜੀ, ਠੀਕ।
ਹਾਂ, ਚਲ ਆਪਣੇ ਕਹਿਣ ਨਾਲ ਤਾਂ ਕਹੋ ਹੁੰਦਾ ਕੁਛ ਬਾਈ ਜੀ, ਅਗਲਾ ਵੀ ਤੁਸੀਂ ਕਰਕੇ ਲੈ ਕੇ ਆਣਾ ਜਦੋਂ ਪੈਸੇ ਆਪਣੇ।
ਲੋ ਜੀ, ਹਾਂ, ਠੀਕ ਹੈ ਜੀ, ਠੀਕ ਆ। ਗੱਲ ਤੇਰੀ ਸਹੀ ਹੈ, ਲੱਖ ਰੁਪਏ ਦੀ ਗੱਲ ਆ। ਲੋ ਜੀ, ਮੋੜ ਲਓ ਜੀ। ਲੋ ਜੀ, ਚੈੱਕ ਕਰ ਸਕਦੇ ਭਰਾ।
ਥੋੜਾ ਹੁਣ ਠੰਡ ਦਾ ਕਰਕੇ ਪਸ਼ੂ ਹੋ ਜਾਂਦੇ ਆ, ਇਕੱਠੇ ਰਹਿੰਦੇ ਨੇ ਨਾ, ਖੁੱਲਦੇ ਨਹੀਂ, ਧੁੱਪ ਧੱਪ ਲੱਗੇ ਤਾਂ ਖੁੱਲ ਜਾਂਦੇ ਆ।
ਠੀਕ ਹੈ ਜੀ, ਠੀਕ, ਹਾਂਜੀ ਹਾਂਜੀ, ਸਹੀ ਗੱਲ ਆ। ਲੋ ਜੀ, ਚੈੱਕ ਕਰ ਸਕਦੇ ਭਰਾ। ਲੋ ਜੀ, ਚੰਗਾ ਕੱਦ ਬੈਠਾ, ਚੰਗਾ ਥਣ ਲੱਗਿਆ ਵਾ ਕਰਮਾਂ ਵਾਲੇ ਨੂੰ। ਚਾਰਾਂ ਗਾਵਾਂ ਚੋਂ ਜਿਹੜੀ ਫਿੱਟ ਹੁੰਦੀ ਹੈ ਨੰਬਰ ਮੁਤਾਬਕ ਬਾਈ ਜੀ ਨਾਲ ਕੰਟੈਕਟ ਕਰ ਸਕਦੇ ਹੋ। ਠੀਕ ਹੈ ਜੀ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ ਭਰਾ। ਠੀਕ ਹੈ ਜੀ, ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.